ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੌਜਗੜ੍ਹ। ਇਹ ਦੋਸਤੋ ਮੇਰਾ ਖੁਦ ਦਾ ਪਿੰਡ ਹੈਗਾ ਮੌਜਗੜ੍ਹ, ਤਹਿਸੀਲ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਜੀ। ਮਖੂ ਤੋਂ ਜੇਕਰ ਦੋਸਤੋ ਆਪਾਂ ਬਿਲਕੁਲ ਅੰਮ੍ਰਿਤਸਰ ਰੋਡ ਆਉਂਦੇ ਆ ਤੇ ਮਖੂ ਤੋਂ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਮੌਜਗੜ੍ਹ, ਠੀਕ ਆ ਜੀ। ਤੇ ਖਾਸ ਤੁਸੀਂ ਜਿਹੜੀ ਵਿਜ਼ਿਟ ਆ ਪਿੰਡ ਮੌਜਗੜ੍ਹ ਕਰਨੀ ਆ ਤੇ ਬਿਲਕੁਲ ਘਰੇਲੂ ਪਸ਼ੂਆਂ ਦੇ ਵਿੱਚੋਂ ਇੱਕ ਤੁਹਾਨੂੰ ਇਹ ਆਪਾਂ ਮੱਝ ਦਿਖਾਉਣ ਜਾ ਰਹੇ ਹਾਂ ਦੋਸਤੋ। ਬਿਲਕੁਲ ਤਾਜ਼ੀ ਸੂਈ ਸਵਾਈ ਆ, ਨਰਕ ਪਰਖ ਤਸੱਲੀ ਆ। ਜਿਸ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਉਹ ਤੁਸੀਂ ਘਰ ਵਿਜ਼ਿਟ ਕਰਕੇ ਦੋ ਟਾਈਮ ਦੀ ਕੋਈ ਚੁਵਾਈ ਕਰਕੇ ਤਸੱਲੀ ਕਰ ਸਕਦੇ ਹੋ। ਬਾਕੀ ਚੁਵਾਈ ਜਿਹੜੀ ਅੱਜ ਮਾਰਨਿੰਗ ਉੱਨੀ ਜੁਲਾਈ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਵੇਰ ਸਾਢੇ ਕੁ ਸੱਤ ਵਜੇ ਦਾ ਟਾਈਮ ਹੈਗਾ ਤੇ ਚੁਵਾਈ ਇੱਕ ਟਾਈਮ ਦੀ ਆਪਾਂ ਬਿਲਕੁਲ ਇਸ ਵੀਡੀਓ ਦੇ ਵਿੱਚ ਕਰਕੇ ਤੁਹਾਨੂੰ ਦਿਖਾ ਦਾਂਗੇ। ਸੋ ਬਾਕੀ ਕਿਸੇ ਵੀਰ ਨੇ ਤਸੱਲੀ ਕਰਨੀ ਆ, ਦੋ ਡੰਗ ਆਪਣੀ ਚੁਵਾਈ ਕਰਕੇ ਤੁਸੀਂ ਕੋਈ ਸਾਈ ਬਿਆਨਾ ਕਰ ਸਕਦੇ ਹੋ, ਖਰੀਦ ਕਰ ਸਕਦੇ ਹੋ। ਮੇਰੇ ਨਾਲ ਵੀਰ ਹਰਪ੍ਰੀਤ ਸਿੰਘ ਹੋਣਗੇ, ਨੰਬਰਦਾਰ ਨੇ ਪਿੰਡ ਮੌਜਗੜ੍ਹ ਦੇ। ਆਓ ਕਰਦੇ ਹਾਂ ਗੱਲਬਾਤ ਵੀਰ ਹਰਪ੍ਰੀਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ?
ਠੀਕ ਠਾਕ, ਵਧੀਆ, ਬਹੁਤ ਵਧੀਆ।
ਤੇ ਹਰਪ੍ਰੀਤ ਬਾਈ, ਜੇਕਰ ਆਪਾਂ ਗੱਲ ਕਰੀਏ ਤੇ ਵੀਡੀਓ ਆਸੇ ਪਾਸੇ ਬਹੁਤ ਪਾਈ ਦੀਆਂ, ਫਿਲਹਾਲ ਆਪਣੇ ਪਿੰਡ ਦੇ ਵਿੱਚੋਂ ਬਹੁਤ ਘੱਟ ਵੀਡੀਓ ਪਾਈ ਦੀਆਂ ਨੇ ਤੇ ਫਿਲਹਾਲ ਪਸ਼ੂ ਆਪਾਂ ਬਿਲਕੁਲ ਘਰੇਲੂ ਰੱਖਿਆ ਤੇ ਪਸ਼ੂ ਵੇਚੇ ਵੀ ਬਹੁਤ ਆ।
ਹਾਂਜੀ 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 ਹਾਂਜੀ
ਜਦੋਂ ਕੋਈ ਪਸ਼ੂ ਢੁੱਕਿਆ ਤਿਆਰੀ ਵਾਲਾ ਹੁੰਦਾ, ਤੁਸੀਂ ਵੇਚਦੇ ਵੀ ਰਹਿੰਦੇ ਹੋ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਵੀਰ ਹਰਪ੍ਰੀਤ ਆਪਣੇ ਕੋਲ ਬਿਲਕੁਲ ਘਰੇਲੂ ਇਹ ਮੱਝ ਵਿਕਾਊ ਆ।
ਹਾਂਜੀ ਹਾਂਜੀ ਇਹ ਆਪਣੀ ਆਪਦੀ ਮੱਝ, ਤੀਜੇ ਸੂਏ ਮੱਝ ਤੇ ਇਸ ਟਾਈਮ ਅੱਠ ਨੌ ਦਿਨਾਂ ਦੀ ਸੂਈ ਹੈ ਤੇ ਨੌ ਤੋਂ ਦਸ ਕਿਲੋ ਦੁੱਧ ਤਿਆਰ ਆ ਥੱਲੇ ਅਜੇ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਇਹ ਸੂਆ ਜਿਹੜਾ ਓਰੀਜਨਲ ਉਹ ਬਿਲਕੁਲ ਕਬ ਤੱਕ ਘਰੇਲੂ ਤੀਜਾ ਤੀਜਾ ਸੂਆ।
ਹਾਂ ਹਾਂਜੀ ਹਾਂ ਹਾਂ ਤੀਜਾ ਜੀ, ਤੀਜਾ। ਅਜੇ ਮੈਲੇ ਤੇ ਮੱਝ ਨਹੀਂ ਲੱਗੀ, ਦੁੱਧ ਹੋਰ ਜਾਊਗੀ ਅਜੇ।
ਹਾਂਜੀ। ਕੀ ਨੌ ਕੁ ਦਿਨ ਹੋ ਗਏ ਸੂਈ ਨੂੰ ਕਿ ਜ਼ਿਆਦਾ?
ਹਾਂਜੀ, ਨੌ ਦਿਨ ਹੋਏ।
ਨੌ ਦਿਨ। ਤੇ ਦੁੱਧ ਹੁਣ ਮੌਕੇ 'ਤੇ ਹਾਜ਼ਰ ਕਿੰਨਾ ਜੀ?
ਹਾਂਜੀ ਹਾਂਜੀ। ਮੌਕੇ ਤੇ ਹਾਜ਼ਰ ਨੌ ਤੋਂ ਦਸ ਕਿਲੋ।
ਨੌ ਤੋਂ ਦਸ ਕਿਲੋ।
ਹਾਂਜੀ, ਤੋਲ ਕੇ।
ਤੇ ਬੱਚਾ ਥੱਲੇ ਕੀ ਵੀਰੇ ਦੇ?
ਬੱਚਾ ਕੱਟਾ।
ਮੇਲ ਕਾਫ ਕੱਟਾ ਹੈ।
ਹਾਂਜੀ, ਨਿਗਾਹ ਮਰਾ ਸਕਦੇ।
ਠੀਕ ਆ, ਥੱਲੇ ਕੱਟਾ ਬੱਚਾ ਦੋਸਤੋ ਜਿਹੜਾ ਮੇਲ ਕਾਫ ਆ, ਤੇ ਬੱਚਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਬੱਚੇ ਨੂੰ ਵੀ ਨਿਗਾਹ ਮਰਾ ਦਿਓ।
ਤੇ ਵੀਡੀਓ ਜਿਹੜੀ ਆ ਦੋਸਤੋ ਇਹਦੇ ਵਿੱਚ ਚਵਾਈ ਆਪਾਂ ਕਰਕੇ ਦਿਖਾ ਦਾਂਗੇ। ਜਿਹੜੇ ਵੀਰ ਚਾਹਵਾਨ ਹੋ ਤੁਸੀਂ ਬਿਲਕੁਲ ਘਰੇਲੂ ਪਸ਼ੂ ਖਰੀਦਣ ਦੇ, ਵਪਾਰੀਆਂ ਤੋਂ ਵਪਾਰ ਦੇ ਵਿੱਚੋਂ ਪਸ਼ੂ ਬਹੁਤ ਵੀਰ ਖਰੀਦਦੇ ਰਹਿੰਦੇ ਹੋ, ਪਰ ਜਦੋਂ ਘਰੇਲੂ ਪਸ਼ੂ ਕੋਈ ਨਿਕਲਦਾ ਹੈ ਤੇ ਬਹੁਤੇ ਵੀਰਾਂ ਦਾ ਜਿਹੜਾ ਮਨ ਹੁੰਦਾ, ਇਰਾਦਾ ਹੁੰਦਾ ਵੀ ਯਾਰ ਪਸ਼ੂ ਘਰੋਂ ਲਿਆ ਜਾਵੇ, ਕਿਉਂਕਿ ਪੂਰਾ ਰਿਕਾਰਡ ਜਿਹੜਾ ਉਹ ਮਿਲ ਜਾਂਦਾ। ਕੋਈ ਦੋ ਟਾਈਮ ਦੀ ਚਵਾਈ ਹੋਈ ਹੁੰਦੀ ਆ ਘੱਟੋ ਘੱਟ ਵੀ ਇੱਥੇ ਘੱਟੋ ਘੱਟ ਦੋ ਟਾਈਮ ਦੀ ਚਵਾਈ ਨਹੀਂ, ਘੱਟੋ ਘੱਟ ਵੀ ਦੋ ਸੂਇਆਂ ਦੀ ਘੱਟੋ ਘੱਟ ਚਵਾਈ ਹੋਈ ਆ ਇਸ ਮੱਝ ਦੀ। ਤੇ ਬਾਕੀ ਚਵਾ ਪਸਮਾ ਹਰਪ੍ਰੀਤ ਵੀਰ ਕਿਵੇਂ?
ਬਹੁਤ ਵਧੀਆ ਜੀ ਸੁਭਾਅ ਪਸਮਾ।
ਬਾਕੀ ਆਪਾਂ ਕਰਕੇ ਚਵਾਈ ਦਿਖਾਈ ਦੇਣੀ ਆ।
ਹਾਂਜੀ, ਤੁਹਾਨੂੰ ਵਿਖਾ ਦਿੰਦੇ ਆ।
ਠੀਕ ਆ ਜੀ।
ਪੋਲੀ ਮੱਝ ਬਿਲਕੁਲ, ਜੋ ਮਰਜ਼ੀ ਜੀ ਚੋਲੇ।
ਤੇ ਹਰਪ੍ਰੀਤ ਵੀਰ ਮੁੱਲ ਕੀ ਰਹੂਗਾ, ਡਿਮਾਂਡ ਕੀ ਰਹੂਗੀ? ਇੱਕ ਡਿਮਾਂਡ ਕਰ ਦਿਓ ਤੇ ਇੱਕ ਹਾਂ ਵਾਲਾ ਰੇਟ ਦੱਸ ਦਿਓ ਵੀ ਇੱਥੋਂ ਤੱਕ ਜਿਹੜੀ ਦੇ ਲੈ ਹੋਊਗੀ।
ਮੁੱਲ ਆਪਾਂ ਜਾਇਜ਼ ਜਾਇਜ਼ ਹੀ ਮੰਗਣਾ, ਜਿੰਨੇ ਕੋ ਆਪਾਂ ਦੇਣੀ। ਪਚਾਸੀ ਹਜ਼ਾਰ ਰੁਪਈਆ ਮੁੱਲ ਕਰਦੇ ਆ, ਕੋਈ ਜ਼ਿਆਦਾ ਮੁੱਲ ਨਹੀਂ ਕਰਦੇ ਵੀ ਲੱਖਾਂ ਨਾਲ।
ਪਚਾਸੀ ਹਜ਼ਾਰ। ਹਾਂਜੀ।
ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ ਡਿਮਾਂਡ ਆ, ਵਿੱਚੋਂ ਛੋਟ ਛੱਪਾ ਮੌਕੇ ਤੇ।
ਹਾਂਜੀ ਹਾਂਜੀ, ਕੋਈ ਕਰ ਦਾਂਗੇ, ਕੋਈ ਮੌਕੇ 'ਤੇ ਵੀਰ ਸੱਜਣ ਆਊਗਾ ਜ਼ਰੂਰ ਕੋਈ ਮਾਨ ਕਰਾਂਗੇ।
ਹੂੰ ਸਭ ਤੋਂ ਵੱਡੀ ਗੱਲ ਜਿਹੜੀ ਦੋਸਤੋ, ਸਰੀਰਕ ਢਾਂਚਾ ਮੱਝ ਦਾ ਬਹੁਤ ਵਧੀਆ, ਪਿੱਠ ਪੁੱਠੇ ਦੀ ਵੇਖੋਗੇ ਚੜਾਈ ਕਾਫੀ ਆ, ਵਜਨਦਾਰ ਆ, ਪੂਰੀ ਸ਼ਾਨਦਾਰ, ਠੀਕ ਆ ਜੀ।
ਹਾਂਜੀ
ਤੇ ਸਭ ਤੋਂ ਵੱਡੀ ਗੱਲ ਵੀ ਘਰੇ ਰੱਖ ਕੇ ਦੋ ਸੂਬੇ ਪੀਤੇ ਆ, ਆ ਤੀਜੇ ਸੂਬੇ ਦੇ ਵਿੱਚ ਵੀਰ ਹੁਣੀ ਸੇਲ ਕਰਦੇ ਪਏ ਆ। ਬਾਕੀ ਆਹ ਜਿਹੜੀ ਫੇਸ ਕੁਆਲਿਟੀ ਵੇਖ ਸਕਦੇ ਹੋ ਤੁਸੀਂ, ਮੂੰਹ ਮੱਥਾ ਦੇਖ ਲਓ, ਪੂਰਾ ਬਾਡੀ ਸਟਰਕਚਰ ਵੇਖ ਲਓ, ਕੱਦ ਕਾਠ ਜਿਹੜਾ ਦੋਸਤੋ ਮੀਡੀਅਮ ਤੋਂ ਪਲੱਸ ਵੱਡੇ ਕੱਦ ਕਾਠ ਦੇ ਵਿੱਚ ਆਪਾਂ ਇਸ ਨੂੰ ਅਕਾਊਂਟ ਕਰ ਸਕਦੇ ਹਾਂ, ਠੀਕ ਆ। ਬਾਕੀ ਥਣ ਜਿਹੜਾ ਤੁਸੀਂ ਉਲਟ ਬਹਿਣੀ ਵਾਲੇ ਪਾਸੋਂ ਦੇਖੋਗੇ ਤੇ ਬਿਲਕੁਲ ਆਹ ਸਾਈਜ਼ ਆ, ਧੱਕ ਥੋੜ੍ਹੀ ਜਿਹੀ ਹਰਪ੍ਰੀਤ ਅੱਗੇ ਨੂੰ ਆ ਨਾ, ਧੱਕ ਅੱਗੇ ਨੂੰ।
ਹਾਂਜੀ, ਬਹਾਨਾ ਥੋੜ੍ਹਾ ਜਿਹਾ ਅੱਗੇ ਨੂੰ ਇਹਦਾ, ਪਿੱਛੇ ਨੂੰ ਘੱਟ ਆ, ਬਾਕੀ ਦੁੱਧ ਦੀ ਬਹੁਤ ਵਧੀਆ।
ਹੂੰ ਵੈਸੇ ਬਿਲਕੁਲ ਹਜੇ ਤਾਂ ਨੌਕ ਤੇ ਨਹੀਂ ਹੋਇਆ, ਜੇ ਮੈਲਿਓ ਚੱਲਣਾ।
ਹਾਂਜੀ ਹਾਂਜੀ, ਅਜੇ ਦੁੱਧ ਬਣਨਾ ਜੀ, ਇਹ ਤਿਆਰ ਹੋਵੇਗੀ ਦਸਾਂ ਦਿਨਾਂ ਤੱਕ, ਇਹ ਮੱਝ ਹੋਰ ਤਿਆਰ ਹੋ ਜਾਏਗੀ, ਮੈਲੇ ਤੇ ਲੱਗ ਗਈ, ਦੁੱਧ ਹੋਰ ਦੋ ਤਿੰਨ ਕਿਲੋ ਵੱਧ ਜਾਏਗੀ।
ਹਾਂ ਹਾਂ ਤੇ ਹਰਪ੍ਰੀਤ ਵੀਰ, ਪਹਿਲੇ ਸੂਬਿਆਂ ਦੇ ਵਿੱਚ ਗੱਲ ਕਰੀਏ ਦੁੱਧ ਕਿੰਨਾ ਕੁ ਹੱਦ ਤੋਂ ਹੱਦ?
ਪਹਿਲੇ ਸੂਬੇ ਪਹਿਲੇ ਸੂਬੇ ਦਸ ਕਿਲੋ ਦੁੱਧ, ਦੂਜੇ ਸੂਬੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਚੋਇਆ।
ਬਾਰਾਂ ਤੇਰਾਂ, ਠੀਕ ਆ।
ਹਾਂਜੀ, ਬਾਰਾਂ ਤੋਂ ਪਲੱਸ ਚੱਲਦੀ ਰਹੀ ਹੈ।
ਇਸ ਵਾਰ ਵੀ ਆਪਾਂ ਬਾਰਾਂ ਤੇਰਾਂ ਨਾਰਮਲ ਤੇ ਹੱਸ ਕੇ ਉਮੀਦ ਕਰ ਸਕਦੇ ਹਾਂ।
ਹਾਂਜੀ, ਬਾਰਾਂ ਤੇਰਾਂ ਤੇ ਦਊਗੀ ਜੀ। ਆਪਾਂ ਆਪਦੀ ਨੋਰਮਲ ਸੇਵਾ ਵਾਲੇ, ਆਪਾਂ ਕੋਈ ਜ਼ਿਆਦਾ ਤੇ ਕਰਦੇ ਨਹੀਂ ਵੀ, ਆਪਦੀ ਨੋਰਮਲ ਦਾਣੇ ਤੇ ਹੀ ਆਪਾਂ ਚੋਨੇ ਆ ਡੰਗਰਾਂ ਨੂੰ, ਕੋਈ ਆਪਦੇ ਵਾਸਤੇ ਹੀ ਰੱਖੇ ਆ, ਕੋਈ ਜ਼ਿਆਦਾ ਆਪਾਂ ਨਹੀਂ ਕਰਦੇ ਵੀ ਬਹੁਤ ਜ਼ਿਆਦਾ ਮਿਹਨਤ ਕਰਾਂਗੇ ਵੱਧ ਵੀ ਸਕਦੀ ਹੈ, ਬਾਕੀ ਆਪਦੇ ਨੋਰਮਲ।
ਹਾਂਜੀ, ਬਿਲਕੁਲ ਬਿਲਕੁਲ। ਹੂੰ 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 ਬਿਲਕੁਲ। ਲਓ ਵੀ ਦੋਸਤੋ, ਆਹ ਤਾਂ ਹੋ ਗਈ ਮੱਝ, ਪਚਾਸੀ ਹਜ਼ਾਰ ਡਿਮਾਂਡ ਆ, ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨਤਾਨ ਆ, ਉਹ ਘਰ ਆਇਆਂ ਦਾ ਜ਼ਰੂਰ ਕੀਤਾ ਜਾਂਦਾ। ਸੋ ਬਾਕੀ ਆਪਾਂ ਬੱਚਾ ਛੱਡ ਕੇ ਤੁਹਾਨੂੰ ਚਵਾਈ ਜਿਹੜੀ ਆ ਉਹ ਕਰਕੇ ਦਿਖਾਉਣੇ ਆ, ਪਤਾ ਲੱਗ ਜੂਗਾ ਵੀ ਕੋਈ ਭੂਰ ਛੱਟਾ ਕਿਹੋ ਜਿਹਾ ਚਵਾ ਲੱਗਾ ਇਸ ਮੱਝ ਨੂੰ। ਉਸ ਤੋਂ ਪਹਿਲਾਂ ਇੱਕ ਵਾਰੀ ਜਿਹੜਾ ਦੋਸਤੋ ਆਪਾਂ ਤੁਹਾਨੂੰ ਇਹ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਹਾਈਟ ਕੱਦ ਦੀ ਜੇਕਰ ਆਪਾਂ ਗੱਲ ਗੱਲ ਕਰੀਏ ਤਾਂ ਦੋਸਤੋ ਹਾਈਟ ਕੱਦ ਪੂਰਾ ਹੈ, ਠੀਕ ਆ, ਬੇਲ ਚੰਗੀ ਆ। ਸੋ ਆਰਡਰ ਕੁਆਲਿਟੀ ਕਾਫੀ ਚੰਗੀ ਆ। ਬਾਕੀ ਥੋੜੀ ਜਿਹੀ ਜਿਵੇਂ ਆਪਾਂ ਮੈਂਸ਼ਨ ਕਰ ਦਿੱਤੀ ਸੀ ਵੀ ਧੱਕ ਅਗਾਂਹ ਨੂੰ ਆ। ਬਾਕੀ ਘਰੇਲੂ ਇਹ ਮੱਝ ਆ ਦੋਸਤੋ, ਤੀਜਾ ਸੂਆ ਸੂਈ ਆ। ਥਣ ਲੇਵਾ ਤੁਸੀਂ ਵੇਖ ਕੇ ਨਾਰਮਲੀ ਵੀਰਾਂ ਨੇ ਜਿਹੜੇ ਪਾਰਖੂ ਵੀਰ ਆ ਉਹਨਾਂ ਨੇ ਜੱਜਮੈਂਟ ਕਰ ਹੀ ਲੈਣੀ ਆ ਵੀ ਜਿਹੜਾ ਬਿਲਕੁਲ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਤੱਕ ਜਿਹੜੇ ਦੋਸਤੋ ਦੂਜੇ ਸੂਬੇ ਦੇ ਵਿੱਚ ਚਵਾਈ ਹੋਈ ਆ। ਇਸ ਵਾਰ ਜਿਹੜਾ ਕਿਸੇ ਵੀਰ ਨੇ ਨੌ ਦਸ ਦਸ ਲੀਟਰ ਹੱਸ ਕੇ ਜਿਹੜੀ ਚਵਾਈ ਆ ਉਹ ਤੁਸੀਂ ਬਿਲਕੁਲ ਜਿਹੜਾ ਭਾਂਡੇ ਦੇ ਵਿੱਚ ਦੁੱਧ ਪੈਂਦਾ ਵਿਖਾਲਾ, ਬੇਸ਼ੱਕ ਕੋਈ ਗਿਆਰਾਂ ਬਾਰਾਂ ਤੇਰਾਂ ਲੀਟਰ ਦਾ ਅੱਜ ਵੀ ਜਿਹੜਾ ਹੈਗਾ, ਪਰ ਜਿਹੜਾ ਹੁਣ ਭਾਂਡੇ ਦੇ ਵਿੱਚ ਪੈਂਦਾ ਦਸ ਕਿਲੋ ਵੀਰ ਹਰਪ੍ਰੀਤ ਨੇ ਦੱਸਿਆ ਵੀ ਦੁੱਧ ਜਿਹੜਾ ਮੌਜੂਦ ਆ। ਸੋ ਬਿਲਕੁਲ ਪੀਕ ਵੀਹਾਂ ਪੰਦਰਾਂ ਦਿਨਾਂ ਤੋਂ ਬਾਅਦ ਜਿਹੜਾ ਦੋਸਤੋ ਅੱਜ ਤੋਂ ਤਕਰੀਬਨ ਜਿਹੜਾ ਇਸ ਨੇ ਬਾਰਾਂ ਤੇਰਾਂ ਲੀਟਰ ਦੁੱਧ ਚਵਾ ਦੇਣਾ। ਬਾਕੀ ਥਣ ਥੁਣ ਵੰਡ ਚੰਗੀ ਆ, ਸੋ ਹਾਈਟ ਕੱਦ ਵੀ ਪੂਰਾ ਹੈਗਾ, ਸੋ ਤੁਸੀਂ ਬਿਲਕੁਲ ਆ ਦੇਖ ਸਕਦੇ ਹੋ। ਸੋ ਬਾਕੀ ਆਹ ਥਣ ਲੇਵਾ ਦੇਖੋ ਜੀ, ਠੀਕ ਆ, ਥਣ ਦਾ ਸਾਈਜ਼ ਵੇਖ ਲਓ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ। ਤੇ ਚਵਾਈ ਆਪਾਂ ਸਟਾਰਟ ਕਰਦੇ ਹਾਂ। ਬੇਨ ਬੂਨ ਕਾਫੀ ਮੋਟੀ, ਬਿਲਕੁਲ ਰੱਸੇ ਵਰਗੀ ਦੋ ਪਾਸੇ ਜਿਹੜੀ ਮਿਲਕ ਵੇਨ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਲਓ ਜੀ, ਚਲੋ ਜੀ, ਹਾਂਜੀ।
ਠੀਕ ਹੈ ਜੀ।
ਮੱਝ ਕੀਤੀ ਹੋਈ ਆ ਥੋੜੀ ਜਿਹੀ। ਹਾਂਜੀ।
ਬਸ ਠੀਕ ਹੈ ਜੀ, ਹਾਂਜੀ ਠੀਕ ਆ। ਤੇ ਆਜੋ ਹਰਪ੍ਰੀਤ ਵੀਰੇ, ਕੰਟੈਕਟ ਨੰਬਰ ਆਪਣੇ ਦਈਏ ਜੀ ਭੈਣ ਭਰਾਵਾਂ ਨੂੰ।
ਇਹ ਆਪਣਾ ਜੀ ਇਕਿਆਸੀ ਚਾਰ ਇਕਾਹਠ ਅੜਤਾਲੀ ਤਿੰਨ ਸੌ ਸੱਤ,
ਹਾਂਜੀ ਠੀਕ ਹੈ ਜੀ, ਕੋਈ ਫਿਰ ਬੋਲ ਦਈਏ।
ਇਕਿਆਸੀ ਚਾਰ ਇਕਾਹਠ ਅੜਤਾਲੀ ਤਿੰਨ ਸੌ ਸੱਤ।
ਹਾਂਜੀ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਪ੍ਰੀਤ ਸਿੰਘ, ਨੰਬਰਦਾਰ, ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਦੋਸਤੋ। ਠੀਕ ਆ, ਇੱਕ ਵਾਰੀ ਫੇਰ ਰਿਪੀਟ ਕਰਾ ਦਿੰਦੇ ਆ। ਸੋ ਬਿਲਕੁਲ ਘਰੇਲੂ ਮੱਝ ਆ ਦੋਸਤੋ, ਕੋਈ ਕਹਿਣ ਵਾਲੀ ਗੱਲ ਨਹੀਂ। ਦੁੱਧ ਬਾਰਾਂ ਤੇਰਾਂ ਲੀਟਰ ਹੀ ਪਾਉਣ ਵਾਲੀ ਜਿਹੜੀ ਮੱਝ ਆ ਤੁਹਾਡੇ ਸਾਹਮਣੇ ਪੇਸ਼ ਆ। ਰੇਟ ਪੜਤਾ ਵੀ ਜਿਹੜਾ ਬਿਲਕੁਲ ਜਾਇਜ਼ ਆ ਮੱਝ ਦੇ ਅਕੋਰਡਿੰਗ ਦੇਖੀਏ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੱਝ ਘਰੇਲੂ ਦਿਖਾਉਣੀ ਸੀਗੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।